ਉਹ ਕਰ ਲਾ ਯਾਰ ਵਾਈਟ। ਜੀ ਸਰ।
ਹਾਂਜੀ।
ਪਹਿਲਾਂ ਹੀ ਅ, ਅੰਮ੍ਰਿਤਸਰ ਦੇ ਐਮਐਲਏ ਨੇ ਡਾਕਟਰ ਅਜੇ ਗੁਪਤਾ, ਉਹ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ, ਪੁਲਿਸ ਕੀ ਨਸ਼ੇ ਨੂੰ ਖਤਮ ਨਹੀਂ ਕਰ ਪਾ ਰਹੀ। ਸਰ, ਕਿਆ ਇਹਦੇ ਲਈ ਕੋਈ ਨਵੀਂ ਰਣਨੀਤੀਆਂ? ਸੀਐਮ ਸਾਹਿਬ ਵੀ, ਮੁੱਖ ਮ- ਅ, ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ, ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ 'ਚ ਰੁੜ ਰਿਹਾ। ਕੋਈ ਪੰਜਾਬ ਕੋਈ ਪਾਲਿਸੀ, ਕੋਈ ਅ, ਕੋਈ ਨਵੀਂ ਕੋਈ ਗੱਲ ਕੀਤੀ ਜਾ ਰਹੀ ਹੈ?
ਕੋਈ ਇੱਦਾਂ ਦੀ ਗੱਲ ਨਹੀਂ ਹੈ। ਪਿਛਲੇ ਕਰੀਬ ਇੱਕ ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਹੇਠ ਬਹੁਤ ਸੁਚੱਜੇ ਅਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ 'ਤੇ ਜਿਹੜਾ ਕਾਬੂ ਪਾਇਆ ਗਿਆ। ਕੰਪੈਰੀਟਿਵਲੀ ਬਹੁਤ ਆ, ਪਰ ਜਿਹੜੀ ਕੁਛ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ, ਉਹ ਇਹ ਇਹ ਕੰਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇੱਦਾਂ ਦੀ ਕਰਦੇ ਨੇ। ਕ੍ਰਿਮੀਨਲ ਥੋੜ੍ਹੇ ਮੋਟੇ ਬੰਦੇ ਜਿਹੜੇ ਹੁੰਦੇ ਨੇ, ਇਹ ਕੁਛ ਨਾ ਕੁਛ ਸਮਗਲਿੰਗ ਆ ਜਿਹੜੀ ਅਕਰੋਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ। ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ, ਟੈਰੋਰਿਜ਼ਮ ਵੇਲੇ ਉਹ ਵੈਪਨਸ ਆ ਗਏ, ਕੋਈ ਓਪੀਅਮ ਆ ਗਏ, ਉਹ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ। ਅੱਜ ਕੱਲ੍ਹ ਇਹ ਨਸ਼ਿਆਂ ਦਾ ਟ੍ਰੈਂਡ ਚੱਲ ਗਿਆ। ਸਾਡਾ ਗੁਆਂਢੀ ਮੁਲਕ ਹੈਗਾ, definitely it is a big challenge, ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ਿਆਂ 'ਚ ਗ੍ਰਸਤ ਕਰਕੇ ਡੈਫੀਨੇਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਲ ਨਹੀਂ ਹੈਗਾ। ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਆ, ਪਰ Punjab Police is very competent. ਪਿਛਲੇ ਸਾਲ ਦੇ ਦੌਰਾਨ ਇਹ ਨੋ ਡਾਊਟ ਇੱਕਾ ਦੁੱਕਾ ਉਹਨਾਂ ਨੇ ਕੀ ਮਹਿਸੂਸ ਕੀਤਾ, ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇੱਦਾਂ ਦੀ ਗੱਲ, ਬਟ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ, ਪਿਛਲੇ ਐਟਲੀਸਟ ਅੱਠ ਨੌ ਦਸ ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਬਹੁਤ ਚੰਗੇ ਤਰੀਕੇ ਨਾਲ ਉਹਤੇ ਕਾਬੂ ਪਾਇਆ ਗਿਆ। ਨਸ਼ਿਆਂ ਦੀ ਲਤ ਆ ਜਿਹੜੀ ਲੱਗ ਜਾਂਦੀ ਆ, ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ, ਕੋਈ ਸੋਸ਼ਲ ਇੰਪੈਕਟ ਹੁੰਦਾ, ਹੋਰ ਹੁੰਦਾ, ਉਹਨੂੰ ਸੋਸ਼ਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਆ। ਨਾਲ ਜਿੰਨਾ ਚਿਰ ਸਮਾਜਿਕ ਚੇਤਨਤਾ ਹੋ ਜੇ, ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ, ਤੇ definitely it will be it will be curbed down.
Sir, ਨਸ਼ੇ ਤੋਂ ਇਲਾਵਾ ਹੋਰ ਤੁਹਾਡੀ ਕੀ ਪ੍ਰਾਇੋਰਟੀ ਹੈਗੀ ਕਿੱਥੇ ਹੈ?
ਸਾਡੀ ਪ੍ਰਾਇੋਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ। ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਸ਼ੋ ਕਰਾਂਗੇ। ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ, ਅਸੀਂ ਉਹਨੂੰ ਫੋਕਸ ਕਰਾਂਗੇ ਤੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਛ ਆ।
ਸਰ, ਅੱਜ ਇੱਕ ਨੈਸ਼ਨਲ ਪੇਪਰ 'ਚ ਛਪਿਆ ਜੀ ਵੀ ਰੇਹੜੀਆਂ ਦੇ ਉੱਤੇ ਬਾਹਰ ਨਾ ਗ- ਗੱਡੀਆਂ ਲਗਾ ਕੇ ਉਹ 'ਚ ਸ਼ਰਾਬ ਸਰਵ ਕੀਤੀ ਜਾਂਦੀ, ਜਿਹਦੇ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਕੁਝ ਏਰੀਆਜ਼ ਹੈਗੇ ਕਿਆ ਸਰ, ਉਹਨੂੰ ਲੈ ਕੇ ਤੁਸੀਂ ਕੋਈ ਇੰਸਟਰਕਸ਼ਨ ਪਾਸ ਆਊਟ
ਇਹਦੇ ਨਾਲ ਹੀ ਜੁੜਿਆ ਮੇਰਾ ਸਵਾਲ ਆ, ਉੱਥੇ ਪਹਿਲਾਂ ਵੀ ਬਹੁਤ ਵਾਰ ਰੇਡਸ ਹੋ ਚੁੱਕੀਆਂ ਨੇ, ਲੇਕਿਨ ਕਈ ਵਾਰ ਤਾਂ ਪੁਲਿਸ ਦੇ ਹੱਥੀਂ
I have just join, ਮੈਂ ਲੁੱਕ ਇਨਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰ ਕਾਨੂੰਨੀ ਕੰਮ ਹੋਵੇਗਾ, we won't spare anybody.
Sir, ਰਾਤ ਵਾਲੇ ਕੇਸ ਦੇ ਵਿੱਚ ਕੀ ਆਇਡੈਂਟੀਫਾਈ ਹੋਇਆ ਕਿ ਬਾਹਰੋਂ ਕਾਲ ਸੀ ਕਿ ਲੋਕਲ ਕਾਲ ਸੀ?
ਉਹ ਲੋਕਲ ਕਾਲ ਸੀ। ਉਹ ਆਲਮੋਸਟ ਬੰਦਾ ਵੀ ਆਇਡੈਂਟੀਫਾਈ ਹੋ ਗਿਆ, sooner or later we will be able to catch.
ਠੀਕ ਹੈ ਸਰ।
ਠੀਕ ਹੈ ਜੀ।
ਠੀਕ ਹੈ ਜੀ, thank you.
Sir, ਇੱਕ ਮਿੰਟ।
ਜੀ ਭਾਜੀ ਕਰ।
ਸਰ, ਇੱਕ ਸਵਾਲ ਹੈਗਾ। ਇੱਕ ਨਾ ਆਪਣਾ ਭੰਡਾਰੀ ਪੁਲ ਹੈਗਾ ਜੀ, ਉੱਥੇ ਨਾ ਫੁੱਟਪਾਥ ਤੇ ਲੋਕ ਬੈਠੇ ਹੋਏ ਨੇ, ਉਹ ਸ਼ਰੇਆਮ ਨਸ਼ੇ ਦੇ ਟੀਕੇ ਵੀ ਲਗਾ ਰਹੇ। ਉਹਨਾਂ ਦੀ ਵੀਡੀਓ ਵੀ ਸਾਹਮਣੇ ਆ ਗਈ ਕੱਲ੍ਹ ਦੀ। ਵੀ ਉੱਥੇ ਪੁਲਿਸ ਨੂੰ ਜਦੋਂ ਅਸੀਂ ਦੱਸਿਆ, ਪੁਲਿਸ ਮੌਕੇ 'ਤੇ ਗਈ ਵੀ ਗਈ ਆ, ਪਰ ਪੁਲਿਸ ਜਦੋਂ ਗਏ, ਉਹ ਫਿਰ ਥੋੜ੍ਹੀ ਦੇਰ ਉੱਥੋਂ ਫਿਰ ਉੱਥੋਂ ਅੱਜ ਫਿਰ ਉੱਥੇ ਬੈਠੇ ਪਏ। ਉਹਨਾਂ ਸ਼ਰੇਆਮ ਕੁੜੀ ਨੂੰ ਟੀਕਾ ਲਾ ਰਿਹਾ ਬੰਦਾ, ਸ਼ਰੇਆਮ ਵੀਡੀਓ ਹੈਗੀ ਉਹਦੀ।
Don't worry, we will take care. ਸਾਨੂੰ ਜੋ ਵੀ ਇਨਫੋਰਮੇਸ਼ਨ ਆਊਗੀ, ਅਸੀਂ ਉਹ 'ਤੇ we will act upon. ਜੋ ਵੀ ਸਾਡਾ ਕਾਨੂੰਨ ਮੁਤਾਬਕ ਕਾਰਵਾਈ ਕਰਨੀ ਹੋਵੇ, we won't spare anybody.
C P ਸਾਹਿਬ, ਇੱਕ ਟ੍ਰੈਫਿਕ ਵੀ ਬੜਾ ਵੱਡਾ ਇਸ਼ੂ ਹੈ ਜੀ, ਕਈ ਥਾਂ ਤੇ ਬਹੁਤ ਜਾਮ ਬੱਸ ਸਟੈਂਡ ਦੇ ਏਰੀਏ ਦੇ ਵਿੱਚ ਹੋਣ ਲੱਗ ਪਏ ਨੇ ਉੱਥੇ ਵੀ ਉੱਪਰ।
ਕੋਈ ਨਹੀਂ, we will ਹੋਏਗਾ ਸ਼ੋਰ।
ਉਹ ਕਾਫੀ ਦੇਰ ਤੋਂ ਨਹੀਂ ਸੋਲਵ।
ਜੀਵਨ ਨੂੰ ਸੁਖਦਾਈ ਤੇ ਮਤਲਬ ਬਿਲਕੁਲ ਉਹਨਾਂ ਨੂੰ with God blessing we will be successful.
ਠੀਕ ਹੈ ਸਰ।
ਠੀਕ ਹੈ ਜੀ, thank you ਜੀ।